ਕਪੂਰਥਲਾ ਵਿੱਚ ਕਾਰਗਿਲ ਵਿਜੈ ਦਿਵਸ ਦੇ ਸਬੰਧ ਵਿੱਚ ਸੰਤ ਬਲਬੀਰ ਸਿੰਘ ਸੀਚੇਵਾਲ ਮੈਂਬਰ ਰਾਜ ਸਭਾ ਨੇ ਸ਼ਹੀਦ ਮਹਿੰਦਰ ਰਾਜ ਜੀ ਦੀ ਸ਼ਹਾਦਤ ਨੂੰ ਕੀਤਾ ਸਲਾਮ। ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਨੇ ਕੀਤਾ ਨਮਨ। ਕਪੂਰਥਲਾ ਵਿਖੇ ਕਾਰਗਿਲ ਜੰਗ ਵਿੱਚ ਸ਼ਹੀਦ ਹੋਏ ਬੀਐਸਐਫ ਕਮਾਂਡੈਂਟ ਮਹਿੰਦਰ ਰਾਜ ਜੀ ਨੂੰ ਨਮਨ ਕਰਦੇ ਹੋਏ ਜਿੱਥੇ ਉਹਨਾਂ ਦਾ ਬੁੱਤ ਸਥਾਪਿਤ ਕੀਤਾ ਗਿਆ ਹੈ, ਉਸ ਜਗ੍ਹਾ ਤੇ ਸ਼ਰਧਾਂਜਲੀ ਸਮਾਗਮ ਆਯੋਜਿਤ ਕੀਤਾ ਗਿਆ ਅਤੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਗਿਆ। ਇਸ ਦੌਰਾਨ ਅਲੱਗ-ਅਲੱਗ ਰਾਜਨੀਤਿਕ, ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਉਹਨਾਂ ਬਹਾਦਰੀ ਨੂੰ ਸਜਦਾ ਕੀਤਾ। ਇਸ ਦੌਰਾਨ ਸ਼ਹੀਦ ਦੇ ਮਾਤਾ ਭਾਵੁਕ ਹੁੰਦੇ ਹੋਏ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਇਹ ਬੁੱਤ ਬਣਵਾਇਆ ਅਤੇ ਸਾਂਭ ਸੰਭਾਲ ਕੀਤੀ। ਉਹਨਾਂ ਕਿਹਾ ਕਿ ਉਹ ਉਹਨਾਂ ਦੇ ਆਭਾਰੀ ਹਨ, ਜਿਹੜੇ ਇਸ ਖਾਸ ਦਿਨ ਤੇ ਉਹਨਾਂ ਦੇ ਪੁੱਤਰ ਨੂੰ ਯਾਦ ਕਰਦੇ ਹਨ। ਇਸ ਦੌਰਾਨ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਿਹਾ ਕਿ ਕਾਰਗਿਲ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਉਹਨਾਂ ਦੇ ਪਰਿਵਾਰਾਂ ਦੀ ਸੁੱਖ ਸਲਾਮਤੀ ਦੀ ਕਾਮਨਾ ਕਰਦੇ ਹਨ। ਤੁਸੀਂ ਦੇਖ ਰਹੇ ਹੋ News Reader Punjab ਤੇ ਕਪੂਰਥਲਾ ਤੋਂ ਪੱਤਰਕਾਰ ਬ੍ਰਹਮ ਸਰੂਪ ਸਹੋਤਾ ਦੀ ਖਾਸ ਰਿਪੋਰਟ।
ਮਾਤਾ ਜੀ, ਅੱਜ 26ਵਾਂ ਕਾਰਗਿਲ ਜਿਹੜਾ ਵਾ ਦਿਵਸ ਉਹ ਮਨਾਇਆ ਜਾ ਰਿਹਾ ਹੈ। ਬੇਟਾ ਵੀ ਇਸ ਕਾਰਗਿਲ ਯੁੱਧ ਦੇ ਵਿੱਚ ਸ਼ਹੀਦ ਹੋ ਗਿਆ ਸੀਗਾ ਤੇ ਕੀ ਕਹੋਗੇ? ਤੇ ਹਰ ਸਾਲ ਇਸ ਚੌਂਕ ਦੇ ਵਿੱਚ ਕਾਰਗਿਲ ਦਾ ਜਿਹੜਾ ਮਨਾਇਆ ਵੀ ਜਾਂਦਾ ਹੈ, ਅੱਜ ਸੰਤ ਸੀਚੇਵਾਲ ਬਾਬਾ ਜੀ ਆ, ਉਹ ਵੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੈ, ਕੀ ਕਹੋਗੇ ਤੁਸੀਂ?
ਪਹਿਲਾਂ ਤਾਂ ਜੀ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਆਏ ਆ ਇਹ, ਤੇ ਬਾਕੀ ਹੁਣ ਜਿਹੜੇ ਬੱਚੇ ਹੁਣ ਹਰ ਸਾਲ ਕਰਦੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਰ ਇਹ ਆ ਵੀ ਮੈਂ ਜਿੱਥੇ ਸੀ ਮੈਂ ਉੱਥੇ ਹੀ ਖੜੀ ਹਾਂ, ਕੋਈ ਨਹੀਂ ਸੁਣਦਾ ਮੇਰੀ ਗੱਲ। ਮੈਂ ਦੱਸਿਆ ਵੀ ਆ, ਤੁਸੀਂ ਮੰਨੋਗੇ ਨਹੀਂ, ਹੁਣ ਆ ਜਗ੍ਹਾ ਮੈਂ ਬਣਵਾਈ ਹੈ ਜਗ੍ਹਾ, 1500 ਰੁਪਇਆ ਜਿਹੜਾ ਮੈਨੂੰ ਪੈਨਸ਼ਨ ਮਿਲਦੀ ਹੈ ਨਾ, ਉਹ ਮੈਂ ਇਕੱਠਾ ਕੀਤਾ, ਇਕੱਠਾ ਕਰਕੇ ਫਿਰ ਮੈਂ ਇਹਦੇ ਤੇ ਲਗਾ ਕੇ ਆ ਹੁਣ ਮੈਂ ਬਣਵਾਇਆ, ਹੁਣੇ ਬਣਵਾਇਆ ਹਲੇ। ਤੇ ਕੋਈ ਸਰਕਾਰ, ਕੋਈ ਵੀ ਮੰਤਰੀ, ਕੋਈ ਨਹੀਂ ਸੁਣਦਾ ਹੈਗਾ। ਜਿੰਨਾ ਮਰਜ਼ੀ ਉਹਨਾਂ ਨੂੰ ਕਹਿ ਲਓ। ਹੁਣ ਮੇਰਾ ਹਸਬੰਡ ਵੀ ਨਹੀਂ ਰਹੇ, 4 ਸਾਲ ਹੋ ਗਏ, ਹੁਣ ਮੈਂ ਇਕੱਲੀ ਹਾਂ। ਦੱਸੋ ਮੈਂ ਕਿੱਥੇ ਜਾਵਾਂ? ਕੋਈ ਨਹੀਂ ਸੁਣਦਾ ਮੇਰੀ ਗੱਲ। ਹੁਣ ਇਹ ਆਏ ਹੈਗੇ ਬਾਬਾ ਜੀ, ਪਰ ਇਹਨਾਂ ਕੋਲ ਵੀ ਆਸ ਰੱਖੀ ਹੋਈ ਆ, ਦੇਖੀ ਹੁਣ ਇਹ ਕੁਛ ਕਰਨਗੇ ਤਾਂ ਠੀਕ ਹੈ ਜੀ।
ਕੋਈ ਨਾ ਕਰ ਦੇ। ਇਹ ਕਾਫੀ ਸਮੇਂ ਤੋਂ ਚੱਲ ਰਿਹਾ ਕਿਉਂਕਿ ਅਸੀਂ ਖੁਦ ਤੁਹਾਡੇ ਘਰੇ ਆ ਕੇ ਇੰਟਰਵਿਊ ਵੀ ਕਰ ਚੁੱਕੇ ਹਾਂ।
ਬੇਟਾ, ਤੁਸੀਂ ਆਂਦੇ ਹੋ ਨਾ ਤੇ ਸਾਡੇ ਫੇਰ ਹਰੇ ਹੋ ਜਾਂਦੇ ਆ। ਕੀ ਕਰਾਂ ਮੈਂ? ਅੱਜ ਕੱਲ੍ਹ ਕੋਈ ਨਹੀਂ ਆਇਆ ਕਿਉਂਕਿ ਮੇਰੀ ਸਿਹਤ ਠੀਕ ਨਹੀਂ ਰਹਿੰਦੀ ਹੈਗੀ, ਮੈਂ ਆਪ ਪਰੇਸ਼ਾਨ ਹੋ ਜਾਂਦੀ ਜਦੋਂ ਇਹ ਦਿਨ ਹੁੰਦਾ ਹੈਗਾ ਵਾ। ਕੋਈ ਸੁਣਦਾ ਤੇ ਹੈ ਨਹੀਂਗਾ, ਫਾਇਦਾ ਕੀ ਮੇਰੇ ਘਰ ਵੀ ਆਉਣ ਦਾ? ਜਾਂ ਤੇ ਪ੍ਰਸ਼ਾਸਨ ਨੇ ਕੁਝ ਕੀਤਾ ਹੋਵੇ ਤਾਂ ਫੇਰ ਹੈ ਵੀ ਹਾਂ ਮੈਂ ਇਹਨਾਂ ਨੂੰ ਕੁਝ ਕੀਤਾ। 26 ਸਾਲ ਮੂੰਹ ਕਿਹੜੇ ਹੁੰਦੇ ਬੇਟਾ, 26 ਸਾਲ ਬਹੁਤ ਹੁੰਦੇ ਆ। ਹੁਣ ਤੇ ਮੇਰੇ ਹਸਬੈਂਡ ਵੀ ਨਹੀਂ ਰਹੇ, 4 ਸਾਲ ਹੋ ਗਏ ਮੈਨੂੰ ਇਕੱਲੀ ਨੂੰ, ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ।
ਜੀ, ਅੱਜ 26ਵਾਂ ਕਾਰਗਿਲ ਦਿਵਸ ਜਿਹੜਾ ਉਹ ਮਨਾਇਆ ਜਾ ਰਿਹਾ, ਤੁਸੀਂ ਕਪੂਰਥਲੇ ਦੇ ਵਿੱਚ ਵੀ ਪਹੁੰਚੇ ਹੋ। ਮਹਿੰਦਰ ਰਾਜ ਜਿਹੜੇ ਸੀਗੇ ਉਹ ਵੀ ਇਸ ਸ਼ਹੀਦੀ ਨੂੰ ਪ੍ਰਾਪਤ ਕਰਦੇ।
ਕਿਉਂਕਿ ਸ਼ਹੀਦਾਂ ਨੂੰ ਸਾਡੀ ਨਮਸਕਾਰ ਆ। ਮਹਿੰਦਰ ਰਾਜ ਜੋ ਡਿਪਟੀ ਕਮਾਂਡਰ ਜੋ ਕਾਰਗਿਲ ਯੁੱਧ ਦੇ ਵਿੱਚ ਸ਼ਹੀਦ ਹੋਏ ਆ, ਸੋ ਉਹਨਾਂ ਨੇ ਦੇਸ਼ ਕੌਮ ਦੇ ਉੱਤੋਂ ਆਪਣੀ ਜਾਨ ਵਾਰੀ ਹੈ। ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਹੋਰ ਵੀ ਜਿੰਨੇ ਸਾਡੇ ਦੇਸ਼ ਦੇ ਸ਼ਹੀਦ ਆ, ਜਿਨ੍ਹਾਂ ਨੇ ਸਰਹੱਦਾਂ ਦੀ ਰਾਖੀ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ, ਸਭ ਨੂੰ ਅਸੀਂ ਨਮਸਕਾਰ ਕਰਦੇ ਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਸੋ ਅੱਜ ਜੇ ਅਸੀਂ ਆਰਾਮ ਚੈਨ ਦੀ ਨੀਂਦ ਸੌਂ ਰਹੇ ਆ, ਅਸੀਂ ਸੁਖੀ ਵਸ ਰਹੇ ਹਾਂ, ਤੇ ਉਹਦਾ ਜਿਹੜਾ ਸਿਹਰਾ ਹੈ ਸਾਡੇ ਜਿਹੜੀ ਸਰਹੱਦਾਂ ਤੇ ਖੜੇ ਸਾਡੇ ਫੌਜੀ ਵੀਰ ਆ, ਜਿਹੜੇ ਦਿਨ ਰਾਤ ਪਹਿਰਾ ਦਿੰਦੇ ਆ, ਉਹਨਾਂ ਨੂੰ ਜਾਂਦਾ। ਸੋ ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਸਾਡੇ ਉਹਨਾਂ ਸੂਰਬੀਰਾਂ ਨੂੰ, ਯੋਧਿਆਂ ਨੂੰ, ਜਿਹੜੇ ਸਰਹੱਦਾਂ ਦੇ ਉੱਤੇ ਪਹਿਰਾ ਦੇ ਰਹੇ ਆ, ਉਹਨਾਂ ਨੂੰ ਸਦਾ ਚੜ੍ਹਦੀ ਕਲਾ ਬਖਸ਼ੇ। ਸੋ ਉਹਨਾਂ ਦੀ ਜਿਹੜੇ ਸ਼ਹਾਦਤ ਦਾ ਜਾਮ ਪੀ ਗਏ ਆ, ਸਦਾ ਅਸੀਂ ਉਹਨਾਂ ਨੂੰ ਆਪਣੇ ਦਿਲਾਂ ਦੇ ਵਿੱਚ ਥਾਂ ਦੇਵਾਂਗੇ, ਸਦਾ ਉਹਨਾਂ ਦਾ ਸਤਿਕਾਰ ਕਰਦੇ ਰਵਾਂਗੇ ਤੇ ਸਦਾ ਹੀ ਉਹ ਉਹਨਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਕਰਦੀਆਂ ਰਹਿਣਗੀਆਂ, ਜਿਨ੍ਹਾਂ ਨੇ ਸਾਡੇ ਦੇਸ਼ ਕੌਮ ਦੀ ਖਾਤਰ ਕੁਰਬਾਨੀਆਂ ਕੀਤੀਆਂ।
ਕਈ ਇਦਾਂ ਦੀਆਂ ਪੰਜਾਬ ਦੇ ਵਿੱਚ ਮਾਵਾਂ ਨੇ ਜਿਨ੍ਹਾਂ ਦੇ ਪੁੱਤ ਇਸ ਤਰ੍ਹਾਂ ਦੇ ਸ਼ਹੀਦ ਹੋ ਗਏ ਤੇ ਉਹ ਹਜੇ ਤੱਕ ਧੱਕੇ ਖਾ ਰਹੀਆਂ ਜਾਂ ਡੀਸੀ ਦੇ ਦਫ਼ਤਰਾਂ ਦੇ ਚੱਕਰ ਕੱਟ ਰਹੀਆਂ, ਤੇ ਇਸ ਬਾਰੇ ਕੀ ਕਹੋਗੇ?
ਨਹੀਂ, ਇਹਦਾ ਕਾਰਨ ਟੈਕਨੀਕਲੀ ਹੈ ਜੋ ਅਸੀਂ ਸਮਝਿਆ, ਕਿਉਂਕਿ ਜਿਹੜਾ ਹੈ ਇਹਨਾਂ ਦੀ ਜਿਹੜੀ ਮਹਿੰਦਰ ਰਾਜ ਸੀ, ਉਹਨਾਂ ਦੀ ਧਰਮ ਪਤਨੀ ਨੂੰ ਉਹਨਾਂ ਦਾ ਜਿਹੜੇ ਬੈਨੀਫਿਟ ਵੀ ਮਿਲੇ, ਉਹਨਾਂ ਨੂੰ ਨੌਕਰੀ ਵੀ ਮਿਲੀ ਆ, ਉਹਨਾਂ ਨੂੰ ਉਹ ਜਿਹੜੀ ਤਨਖਾਹ ਵੀ ਮਿਲ ਰਹੀ ਹੈ। ਪਰ ਮਾਤਾ ਜੀ ਜਿਹੜੀ ਹੈਗੀ ਹੈ ਕਿ ਇਹਨਾਂ ਦਾ ਹੋਰ ਵੀ ਕੋਈ ਸਾਧਨ ਨਹੀਂ ਇਹਨਾਂ ਨੂੰ, ਕਿਉਂਕਿ ਕਾਨੂੰਨ ਦੇ ਅਨੁਸਾਰ ਹੀ ਜਿਹੜਾ ਹੈ ਇਹਨਾਂ ਦੀ ਜੋ ਦਰਦ ਆ ਉਹਨੂੰ ਅਸੀਂ ਸਮਝਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਕੋਈ ਹੱਲ ਕਰਦੇ ਆ।
ਹਾਂਜੀ, ਅੱਜ 26ਵਾਂ ਕਾਰਗਿਲ ਹਰ ਸਾਲ ਉਪਰਾਲਾ ਵੀ ਕਰਦੇ ਹੋ ਕਿ ਇਸ ਕਪੂਰਥਲਾ ਵਿੱਚ ਲੋਕਾਂ ਦਾ ਮਹਿੰਦਰ ਰਾਜ ਜੀ ਦੇ ਜਿਹੜੀ ਆ ਸਟੈਚੂ ਵੀ ਬਣਿਆ ਹੋਇਆ ਤੇ ਅੱਜ ਬਾਬਾ ਜੀ ਇੱਥੇ ਪਹੁੰਚੇ, ਕੀ
ਸਤਿਕਾਰਯੋਗ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਤੇ ਸਾਡੇ ਮਾਤਾ ਜੀ ਕਮਲਾ ਰਾਣੀ ਜੀ ਆਏ ਨੇ। ਸ਼ਹੀਦ ਮਹਿੰਦਰ ਰਾਜ ਦੀ ਪ੍ਰਤਿਮਾ ਤੇ ਹਰ ਸਾਲ ਦੀ ਤਰ੍ਹਾਂ ਅਸੀਂ ਨਤਮਸਤਕ ਹੋਣ ਆਏ ਹਾਂ। ਸ਼ਹੀਦਾਂ ਨੂੰ ਨਮਨ ਹੈ। ਕਾਰਗਿਲ ਵਿਜੇ ਦਿਵਸ ਅਸੀਂ ਹਰ ਸਾਲ ਮਨਾਉਂਦੇ ਹਾਂ ਔਰ ਇਹ ਕਾਰਗਿਲ ਦੇ ਸ਼ਹੀਦਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਹੈ। ਸਮੁੱਚਾ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਨਾਲ ਹੁੰਦੇ ਨੇ ਔਰ ਅੱਜ ਅਸੀਂ ਵਡਭਾਗੇ ਹਾਂ ਕਿ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਉਚੇਚੇ ਤੌਰ ਤੇ ਆਪਣੀ ਨਾਲ ਸੰਗਤ ਲੈ ਕੇ ਆਏ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸ਼ਹੀਦਾਂ ਦੇ ਸਿਰ ਤੇ ਜਿਹੜਾ ਤਾਜ ਸਜਿਆ ਹੋਇਆ ਨਾ, ਉਹਦੇ ਸਦਕਾ ਹੀ ਅੱਜ ਸਾਡਾ ਹਿੰਦੁਸਤਾਨ, ਸਾਡਾ ਭਾਰਤ ਆਜ਼ਾਦੀ ਦਾ ਨਿੱਘ ਮਾਣ ਰਿਹਾ ਹੈ। ਅਸੀਂ ਨਮਨ ਕਰਦੇ ਹਾਂ ਉਸ ਨੌਜਵਾਨ ਨੂੰ ਜਿਹਨੇ ਛੋਟੀ ਉਮਰ ਦੇ ਵਿੱਚ ਹੀ ਵੀਰਗਤੀ ਨੂੰ ਪ੍ਰਾਪਤ ਕੀਤਾ ਔਰ ਮਾਤਾ ਕਮਲਾ ਰਾਣੀ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਅਸੀਂ ਇਹਨਾਂ ਦੀਆਂ ਦੁਆਵਾਂ ਪ੍ਰਾਪਤ ਕਰਦੇ ਹਾਂ, ਇਹਨਾਂ ਨੂੰ ਘਰੋਂ ਸਤਿਕਾਰ ਨਾਲ ਲੈ ਕੇ ਆਉਂਦੇ ਹਾਂ, ਬੁਲਾਵਾ ਦਿੰਦੇ ਹਾਂ। ਮਾਤਾ ਜੀ ਸਾਡੇ ਚ ਆਉਂਦੇ ਨੇ, ਪਰਿਵਾਰ ਸਮੇਤ ਆਉਂਦੇ ਨੇ, ਇਹਨਾਂ ਦੇ ਬੱਚੀਆਂ ਆਉਂਦੀਆਂ ਨੇ। ਔਰ ਅਸੀਂ ਬਾਬਾ ਜੀ ਨੂੰ ਇਸ ਵਾਰੀ ਬੇਨਤੀ ਕੀਤੀ ਹੈ ਕਿ ਮਾਤਾ ਜੀ ਬੜੇ ਲੰਮੇ ਸਮੇਂ ਤੋਂ ਜਿਸ ਤਰ੍ਹਾਂ ਦੀਆਂ ਇਹਨਾਂ ਦੀਆਂ ਛੋਟੀਆਂ-ਛੋਟੀਆਂ ਇੱਕ ਦੋ ਮੰਗਾਂ ਨੇ, ਅਸੀਂ ਬਾਬਾ ਜੀ ਨੂੰ ਬੇਨਤੀ ਕਰਤੀ। ਬਾਬਾ ਜੀ ਨੇ ਇਹ ਮਤਲਬ ਪ੍ਰਵਾਨਗੀ ਦਿੱਤੀ ਹੈ ਕਿ ਸੀਐਮ ਸਾਹਿਬ ਨਾਲ ਮੇਰੀ ਗੱਲ ਹੋ ਗਈ ਹੈ, ਛੇਤੀ ਹੀ ਮਾਤਾ ਜੀ ਦੀ ਜਿਹੜੀ ਮੰਗ ਹੈ ਉਹ ਪੂਰੀ ਹੋਵੇਗੀ। ਭਾਵੇਂ ਸ਼ਹੀਦ ਮਹਿੰਦਰ ਰਾਜ ਦੇ ਪਰਿਵਾਰ ਨੂੰ ਜੋ ਵੀ ਸਰਕਾਰ ਵੱਲੋਂ ਮਿਲਣਾ ਸੀ, ਉਹਨਾਂ ਦੀ ਪਤਨੀ ਨੂੰ ਹੱਕ ਹਕੂਕ ਦੇ ਦਿੱਤੇ ਗਏ ਨੇ, ਪਰ ਪਰਿਵਾਰ ਦੇ ਵਿੱਚ ਜਿਵੇਂ ਮਾਤਾ ਜੀ ਦੀ ਸਮੱਸਿਆ ਹੈ, ਉਹਦਾ ਸਮਾਧਾਨ ਬਾਬਾ ਜੀ ਤੇ ਸੀਐਮ ਸਾਹਿਬ ਛੇਤੀ ਕਰਨਗੇ। ਸ਼ਹੀਦਾਂ ਨੂੰ ਨਮਨ ਤੇ ਸਾਰੇ ਆਏ ਹੋਏ ਸਤਿਕਾਰਤ ਪਤਵੰਤੇ ਸੱਜਣਾ ਦਾ ਤਹਿ ਦਿਲੋਂ ਧੰਨਵਾਦ, ਵਿਸ਼ੇਸ਼ ਤੌਰ ਤੇ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦਾ ਧੰਨਵਾਦ।
ਭਾਰਤ ਮਾਤਾ ਕੀ ਜੈ। ਅੱਜ ਅਸੀਂ ਸਾਰੇ ਇਕੱਠੇ ਹੋਏ ਆ ਮਾਤਾ ਜੀ ਨਾਲ ਆ ਸ਼ਹੀਦ ਮਹਿੰਦਰ ਰਾਜ ਜੀ ਦੀ ਬਰਸੀ ਤੇ। ਮੇਰੀ ਸਾਰਿਆਂ ਅੱਗੇ ਪ੍ਰਾਰਥਨਾ ਵਾ, ਸਾਰੇ ਸ਼ਹਿਰ ਨਿਵਾਸੀਆਂ ਅੱਗੇ ਔਰ ਪੰਜਾਬ ਸਰਕਾਰ ਅੱਗੇ ਵੀ, ਕਿ ਮਾਤਾ ਜੀ ਦੱਸ ਰਹੇ ਸੀ ਪਿੱਛੇ, ਮੈਂ ਸੁਣਿਆ ਸੀਗਾ ਵੀ ਇਹਨਾਂ ਦੀਆਂ ਮੰਗਾਂ ਹਜੇ ਵੀ ਉਦਾਂ ਦੀਆਂ ਉਦਾਂ ਹੀ ਆ। ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦਾ, ਨਮਸਕਾਰ ਕਰਨ ਦਾ, ਮੱਥਾ ਟੇਕਣ ਦਾ ਫਾਇਦਾ ਆਪਾਂ ਨੂੰ ਤਾਂ ਹੀ ਆ ਜੇ ਉਹਨਾਂ ਦਾ ਪਰਿਵਾਰ ਮਗਰ ਸੁਖੀ ਰਵੇ ਤਾਂ। ਮੈਂ ਦੁਬਾਰਾ ਫੇਰ ਪੰਜਾਬ ਸਰਕਾਰ ਅੱਗੇ, ਲੋਕਲ ਗਵਰਨਮੈਂਟ ਅੱਗੇ, ਠੀਕ ਆ, ਜਿੰਨਾ ਪ੍ਰਸ਼ਾਸਨ ਲੋਕਲ ਕੰਮ ਕਰਦਾ, ਆਪਾਂ ਆਮ ਆਦਮੀ ਪਾਰਟੀ ਦਾ, ਮੈਂ ਬੇਨਤੀ ਕਰਦਾ ਮਾਤਾ ਜੀ ਵੱਲੋਂ, ਅਸੀਂ ਇਹਨਾਂ ਬੱਚਿਆਂ ਦੇ ਇਹਨਾਂ ਵੱਲੋਂ ਪ੍ਰਾਰਥਨਾ ਕਰਦਾ ਵਾਂ ਵੀ ਜੋ ਵੀ ਇਹਨਾਂ ਸ਼ਹੀਦਾਂ ਦੀ, ਸ਼ਹੀਦ ਪਰਿਵਾਰਾਂ ਦੀ ਜੋ ਵੀ ਬਕਾਇਆ ਰਾਸ਼ੀ ਆ, ਜੋ ਜੋ ਵੀ ਸਰਕਾਰ ਨੇ ਵਾਅਦਾ ਕੀਤਾ ਉਸ ਵੇਲੇ, ਉਹ ਪੂਰਾ ਕੀਤਾ ਜਾਵੇ। ਤੋ ਇਹਨਾਂ ਨੂੰ ਨਮਸਕਾਰ ਕਰਨ ਦਾ ਸਹੀ ਸਾਰਥਕ ਜਵਾਬ ਇਹੀ ਆ ਔਰ ਸਹੀ ਸਾਰਥਕ ਸਮਾਂ ਵੀ ਔਰ ਸਹੀ ਸਾਰਥਕ ਸਹੀ ਵਿਸ਼ਾ ਇਹੀ ਆ ਜੇ ਅਸੀਂ ਮੱਥਾ ਟੇਕਣ ਆਉਂਦੇ ਹਾਂ, ਨਮਸਕਾਰ ਕਰਨ ਆਉਂਦੇ ਆ, ਜੇ ਇਹ ਸੁਖੀ ਪਰਿਵਾਰ ਸੁਖੀ ਹੋਵੇ ਤਾਂ। ਮੈਂ ਦੁਬਾਰਾ ਫੇਰ ਪ੍ਰਾਰਥਨਾ ਕਰਦਾ ਵਾਂ ਸ਼ਹਿਰ ਨਿਵਾਸੀਆਂ ਅੱਗੇ, ਅਸੀਂ ਹੁੰਮ ਹੁਮਾ ਕੇ ਔਰ ਤਗੜੇ ਤਰੀਕੇ ਨਾਲ ਸਰਕਾਰ ਨੂੰ ਫੋਰਸ ਕਰੀਏ ਕਿ ਸਾਡੇ ਮਾਤਾ ਜੀ ਪਰੇਸ਼ਾਨੀ ਝਾਕ ਰਹੀ ਚਿਹਰੇ ਤੇ, ਇੱਦਾਂ ਪਰੇਸ਼ਾਨ ਨਾ ਹੋਣ ਔਰ ਇਹ ਘਰ ਬੈਠੇ ਹੀ, ਠੀਕ ਹੈ, ਇਹ ਮਹਿਸੂਸ ਕਰਨ ਵੀ ਇਹ ਸਾਰੇ ਹੀ ਇਹਨਾਂ ਦੇ ਬੱਚੇ ਆ। ਜੈ ਸ਼੍ਰੀ ਰਾਮ, ਜੈ ਭਾਰਤ ਮਾਤਾ ਕੀ ਜੈ।
ਕਹਿਣਾ ਚਾਹੋਗੇ, ਤੁਸੀਂ ਹਰ ਸਾਲ ਇੱਥੇ ਆਉਂਦੇ ਵੀ ਹੋ ਤੇ ਅੱਜ ਬਾਬਾ ਸੰਤ ਸੀਚੇਵਾਲ ਵੀ ਇੱਥੇ ਪਹੁੰਚੇ ਆ, ਤੇ ਕੀ ਕਹੋਗੇ ਇਸ ਬਾਰੇ ਕਿ ਅੱਜ ਕਾਰਗਿਲ ਦਿਵਸ ਜਿਹੜਾ ਮਨਾਇਆ ਜਾ ਰਿਹਾ 26?
ਦੇਖੋ ਜੀ, ਇਹ ਦੇਸ਼ ਜਿਹੜੇ ਸਰ ਮਹਿੰਦਰ ਰਾਜ ਵਰਗੇ ਜਿਹੜੇ ਸ਼ਹੀਦ ਆ, ਉਹਨਾਂ ਕਰਕੇ ਆਜ਼ਾਦੀ ਦਾ ਨਿੱਘ ਮਾਣ ਲਿਆ, ਕਿਉਂਕਿ ਅਸੀਂ ਤਾਂ ਆਪ ਘੁੱਗ ਨੀਂਦ ਸੌਂ ਜਾਂਦੇ ਆ, ਪਰ ਜਿਹੜੀ ਸਰਹੱਦਾਂ ਤੇ ਰਾਖੀ ਜਿਹੜੀ ਉਹ ਮਹਿੰਦਰ ਰਾਜ ਵਰਗੇ ਹੀ ਯੋਧੇ ਕਰਦੇ ਆ, ਉਹਨਾਂ ਨੂੰ, ਉਹਨਾਂ ਦੀਆਂ ਮਾਵਾਂ ਨੂੰ ਵੀ ਕੋਟ-ਕੋਟ ਨਮਨ ਹੈ, ਜਿਨ੍ਹਾਂ ਨੇ ਬੱਚਿਆਂ ਦੀ ਕੁਰਬਾਨੀ ਦੇ ਕੇ ਵੀ ਉਹਨਾਂ ਦਾ ਇਹੋ ਇੱਡਾ ਵੱਡਾ, ਮਾਂ ਲਈ ਬੱਚੇ ਦਾ ਚਲੇ ਜਾਣ ਤੋਂ ਵੱਡਾ ਕੋਈ ਦੁੱਖ ਨਹੀਂ ਹੋ ਸਕਦਾ, ਪਰ ਜਿਨ੍ਹਾਂ ਨੇ ਇਹੋ ਜਿਹੇ ਦੁੱਖ ਸਹਾਰਦੇ ਹੋਏ ਇਸ ਦੇਸ਼ ਦੀ ਚੜ੍ਹਦੀ ਕਲਾ ਲਈ, ਇਸ ਦੇਸ਼ ਦੀ ਸੁੱਖ ਸ਼ਾਂਤੀ ਲਈ, ਇਸ ਦੇਸ਼ ਦੇ ਜਿਹੜੇ ਆ ਵਾਸੀ ਸੁੱਖ ਦੀ ਨੀਂਦ ਸੌਣ, ਉਹਦੇ ਲਈ ਜੋ ਆਪਣੇ ਪੁੱਤਾਂ ਦੀ ਕੁਰਬਾਨੀ ਕੀਤੀ ਹੈ, ਮੈਂ ਮਾਤਾ ਦੇ ਵਰਗੀਆਂ ਹੋਰ ਮਾਤਾ ਨੂੰ ਵੀ ਕੋਟ-ਕੋਟ ਨਮਨ ਕਰਦਾ ਔਰ ਇਸ ਜਿਹੜੇ ਐਡਮਿਨਿਸਟ੍ਰੇਸ਼ਨ ਤੋਂ ਵੀ ਇੱਕ ਮੰਗ ਕਰਦਾ ਕਿ ਦੇਖੋ ਜੀ, ਬੇਸ਼ੱਕ ਸਰਕਾਰ ਜਿਹੜੇ ਸ਼ਹੀਦ ਹੁੰਦੇ ਆ ਉਹਨਾਂ ਨੂੰ ਬਹੁਤ ਉਹਨਾਂ ਦਾ ਮਾਣ ਸਨਮਾਨ ਕਰਦੀ, ਖਾਸ ਕਰ ਪੰਜਾਬ ਸਰਕਾਰ ਜਿਹੜਾ ਕੋਈ ਸ਼ਹੀਦ ਫੌਜੀ ਹੁੰਦਾ ਉਹਨੂੰ 1 ਕਰੋੜ ਰੁਪਈਆ ਦਿੰਦੀ ਹੈ। ਪਰ ਕਈ ਵਾਰੀ ਜਿਸ ਤਰ੍ਹਾਂ ਇਹਨਾਂ ਦੇ ਕੇਸ ਦੇ ਵਿੱਚ ਇਹ ਹੋਇਆ ਕਿ ਸਾਰੇ ਬੈਨੀਫਿਟ ਜਿਹੜੇ ਆ ਉਹਨਾਂ ਦੀ ਪਤਨੀ ਨੂੰ ਮਿਲ ਗਏ ਔਰ ਜਿੰਨਾ ਕੁ ਮੈਨੂੰ ਪਤਾ, ਮਾਤਾ ਜੀ ਨੇ ਗੱਲ ਹੋਈ ਨੇ, ਇਸ ਬੁੱਤ ਤਿੱਕਰ ਤੇ ਉਹ ਕਦੀ ਪਹੁੰਚੇ ਨਹੀਂ। ਅੱਜ ਦੇ ਦਿਨ ਜਦੋਂ ਸ਼ਹਾਦਤ ਹੋਈ, ਅੱਜ ਉਹ ਚੰਗੀ ਪੋਸਟ ਦੇ ਉੱਪਰ ਲੱਗੇ ਹੋਏ ਆ, ਪੰਜਾਬ ਸਰਕਾਰ ਵੱਲੋਂ ਦਿੱਤੀ ਹੋਈ ਟੌਪ ਦੀ ਪੋਸਟ ਤੇ ਲੱਗੇ ਹੋਏ ਆ। ਮਾਤਾ ਜੀ ਦੀ ਬੇਟੀਆਂ ਬੇਸ਼ੱਕ ਵਧੀਆ ਹੀ ਘਰਾਂ ਵਿਆਹੀਆਂ ਹੋਈਆਂ, ਪਰ ਜਿਹੜੀ ਮਾਂ ਹੁੰਦੀ ਆ, ਮਾਪੇ ਸਦਾ ਹੀ ਚਾਹੁੰਦੇ ਆ ਕਿ ਅਸੀਂ ਕੋਈ ਧੀ ਜਿਹੜੀ ਆਵੇ, ਅਸੀਂ ਉਹਨੂੰ ਕੁਝ ਹੱਥੋਂ ਦੇ ਦਈਏ, ਉਹਦੇ ਅੱਗੇ ਹੱਥ ਨਾ ਅੱਡਣੇ ਪੈਣ। ਇਹ ਸਾਰਾ ਕੁਝ ਪੰਜਾਬ ਸਰਕਾਰ ਤੁਹਾਡੇ, ਅਸੀਂ ਆਪਣੇ ਲੈਵਲ ਤੇ ਵੀ ਪੁਰਜ਼ੋਰ ਕੋਸ਼ਿਸ਼ ਕਰਦੇ ਰਹੇ, ਤੁਹਾਡੇ ਮਾਧਿਅਮ ਰਾਹੀਂ ਵੀ ਇਹ ਕਰਦੇ ਆ ਕਿ ਜਿੱਥੇ ਇਕੱਲਾ ਵਿਚਾਰਾ ਪੁੱਤ ਹੋਵੇ, ਉੱਥੇ ਮਾਂ ਪਿਓ ਦਾ ਵੀ ਖਿਆਲ ਰੱਖਿਆ ਜਾਵੇ। ਜੇ ਕੋਈ ਬੈਨੀਫਿਟ ਹੈ ਉਹਨਾਂ ਵਿੱਚ, ਖਾਸ ਕਰ ਪੈਨਸ਼ਨ, ਕਿਉਂਕਿ ਜਿਹੜੇ ਪੈਸੇ ਇੱਕ ਮੁਸ਼ਤ ਦਿੱਤੇ ਜਾਂਦੇ ਆ ਉਹ ਤੇ ਖਾਧੇ ਪੀਤੇ ਜਾਂਦੇ ਆ ਤੇ ਲੰਬੀ ਉਮਰ ਦਾ ਕੋਈ ਪਤਾ ਨਹੀਂ ਕਿ ਕਿਸੇ ਦੀ ਕਿੰਨੀ ਆ ਕਿੰਨੀ ਨਹੀਂ। ਤੇ ਜਿੰਨਾ ਚਿਰ ਆ ਉਹਨਾਂ ਮਾਂ ਪਿਓ ਦੋਨਾਂ ਨੂੰ ਕੋਈ ਇੱਕ ਮੁਸ਼ਤ ਪੈਨਸ਼ਨ ਵੀ ਆਉਣੀ ਚਾਹੀਦੀ ਆ। ਉਹ ਮੰਗ ਕਰਦੇ ਆ। ਉਸ ਬਾਬਾ ਜੀ ਆਏ ਸੀ ਪਹਿਲਾਂ, ਐਡਮਿਨਿਸਟ੍ਰੇਸ਼ਨ ਕੋਲ ਵੀ ਮੰਗ ਕੀਤੀ ਆ ਤੇ ਉਮੀਦ ਆ ਵੀ ਇਹ ਇਕੱਲੇ ਮਾਤਾ ਜੀ ਦਾ ਨਹੀਂ, ਮਾਤਾ ਕਮਲਾ ਜੀ ਦਾ ਨਹੀਂ ਇਹ ਮਸਲਾ ਹੱਲ ਹੋਊਗਾ। ਇਹਨਾਂ ਵਰਗੀਆਂ ਸੈਂਕੜੇ ਮਾਤਾਵਾਂ ਜਿਨ੍ਹਾਂ ਦੇ ਪੁੱਤ ਇਸ ਜਿਗਰ ਦੇ ਟੁਕੜੇ ਦੇਸ਼ ਲਈ ਕੁਰਬਾਨ ਹੋ ਗਏ, ਪਰ ਉਹ ਇੱਕ ਬੜੀ ਨਿਮਨ ਦਰਜੇ ਦੀ ਜ਼ਿੰਦਗੀ ਜੀ ਰਿਹਾ। ਉਹਨਾਂ ਨੂੰ ਕੋਈ ਇੱਕ ਤਰ੍ਹਾਂ ਦਾ ਉਹਨਾਂ ਲਈ ਕੋਈ ਕਾਨੂੰਨ ਬਣੂਗਾ ਜਿਹੜਾ ਕੋਈ ਇਹੋ ਜਿਹੀ ਕਿਸੇ ਨੂੰ ਮੁੜ ਕੇ ਸੰਤਾਪ ਨਾ ਹੰਢਾਉਣਾ ਪਵੇ।
ਪਰ ਜਿਸ ਤਰ੍ਹਾਂ ਮਾਤਾ ਜੀ ਨੇ ਦੱਸਿਆ ਕਿ ਮੈਂ ਖੁਦ ਆਪਣੀ ਪੈਨਸ਼ਨ ਦੇ ਵਿੱਚੋਂ ਰੁਪਈਆ ਵਾ ਲਾ ਕੇ ਉਹ ਇੱਥੇ ਸਾਰਾ ਕੁਝ ਮੈਂ ਕਰਾਇਆ। ਪਰ ਕਾਫੀ ਸਮੇਂ ਤੋਂ ਤੁਹਾਡੀ ਸਰਕਾਰ, ਤੁਸੀਂ ਵੀ ਜ਼ੋਰ ਲਾ ਰਹੇ ਹੋ ਪੂਰਾ, ਪਰ ਉਹ ਹੱਲ
ਦੇਖੋ, ਇਸ ਤੋਂ ਪਹਿਲਾਂ ਇਹਨਾਂ ਮਾਤਾ ਜੀ ਨੂੰ ਪਤਾ ਕਿ ਸਾਰੀ ਸੇਵਾ ਮੈਂ ਕਰਾਈ ਸੀ ਜਾਂ ਕੁਝ ਜਿੱਦਾਂ ਕਹਿ ਲਓ ਸਾਰਾ ਕੁਝ ਕਰਾਇਆ ਸੀ। ਐਤਕੀ ਮਾਤਾ ਜੀ ਨਾਲ ਇਹ ਗੱਲ ਨਹੀਂ ਹੋਈ। ਇਹਨਾਂ ਨੇ ਮੈਨੂੰ ਕਰਾ ਕੇ ਦੱਸਿਆ ਵੀ ਭਾਈ ਪੁੱਤਰ, ਮੈਂ ਇੰਦਾ ਤੁਸੀਂ ਜਾ ਕੇ ਦੇਖੀਂ, ਮੈਂ ਆਹ ਕਰਾਇਆ। ਅਸੀਂ ਜਿੰਨੇ ਜੋਗੇ ਆ, ਜੋ ਬਣਦਾ, ਅਸੀਂ ਮਾਤਾ ਜੀ ਦੇ ਨਾਲ ਆ ਹਰ ਤਰ੍ਹਾਂ। ਕਈ ਥਾਈਂ ਗੱਲਬਾਤ ਕੀਤੀ, ਮੈਂ ਤੁਹਾਨੂੰ ਦੱਸੀ ਕਾਨੂੰਨ ਦੀਆਂ ਕਈ ਪੇਚੀਦਗੀਆਂ ਨੇ ਔਰ ਕਈ ਗੱਲਾਂ ਜਿਹੜੀ ਸਰਕਾਰਾਂ ਤੇ ਬੋਝ ਵੀ ਇੰਨੇ ਹੋ ਜਾਂਦੇ ਆ ਕਿ ਜਿਹੜੀ ਇੱਕ ਵਾਰੀ ਕਿਸੇ ਨੂੰ ਗੱਲ ਦੱਸੀ, ਉੱਥੇ ਜਾਂਦੇ ਆ ਭੁੱਲ ਜਾਂਦਾ। ਪਰ ਅੱਜ ਬਾਬਾ ਜੀ ਨੂੰ ਇੱਥੇ ਲਿਆਉਣ ਦਾ ਵੀ ਮਕਸਦ ਇਹੋ ਸੀ ਵੀ ਜਿਹੜਾ ਇਹਨਾਂ ਨਾਲ ਗੱਲ ਕੀਤੀ, ਇਕੱਲਾ ਇਹਨਾਂ ਦਾ ਨਹੀਂ, ਜਿੰਨੀਆਂ ਇਹ ਮਾਤਾ ਵਰਗੀਆਂ ਜਿਹੜੀ ਸੈਂਕੜੇ ਹਜ਼ਾਰਾਂ ਮਾਵਾਂ ਨੇ, ਉਹ ਪਏ ਨੇ, ਉਹਨਾਂ ਦਾ ਵੀ ਮਸਲਾ ਹੱਲ ਹੋਊਗਾ, ਕੋਈ ਕਾਨੂੰਨ ਇੱਦਾਂ ਦਾ ਬਣੂ।
ਤੁਸੀਂ ਤਾਂ ਹਰ ਸਾਲ ਯਾਦ ਰੱਖਦੇ ਹੋ, ਮਾਤਾ ਜੀ ਨੂੰ ਵੀ ਯਾਦ ਰੱਖਦੇ ਹੋ, ਉਹਨਾਂ ਦੇ ਬੇਟੇ ਨੂੰ ਯਾਦ ਰੱਖਦੇ ਹੋ ਕਿ ਸਪੈਸ਼ਲ ਇੱਥੇ ਪ੍ਰੋਗਰਾਮ ਵੀ ਰੱਖਦੇ ਹੋ, ਪਰ ਕੀ ਕਾਰਨ ਆ ਅੱਜ ਹਲਕਾਂ 'ਚ ਆ ਜਿਹੜੇ ਨਵੇਂ ਬਣੇ ਆ, ਉਹ ਨਜ਼ਰ ਨਹੀਂ ਆ ਰਹੇ ਸ਼ਹੀਦੀ ਦਿਵਸ ਦੇ ਵਿੱਚ?
ਜੀ। ਨਹੀਂ, ਉਹਨਾਂ ਨੂੰ ਉਹ ਦੇਖੋ ਆ ਮੌਸਮ ਇੰਦਾ ਦਾ, ਦੇਖੋ ਪਸੀਨੇ ਪਸੀਨੇ ਹੋਏ ਪਏ। ਉਹ 3-4 ਦਿਨਾਂ ਤੋਂ ਠੀਕ ਨਹੀਂ ਸੀਗੇ, ਉਹਨਾਂ ਦੇ ਸੈੱਲ ਕੁਝ ਜ਼ਿਆਦਾ ਡਾਊਨ ਹੋਏ, ਤਾਂ ਕਰਕੇ ਜਾਨੀ ਘਰੇ ਨੇ। ਮੇਰੀ ਗੱਲ ਹੋਈ, ਹੁਣ ਵੀ ਹੋਈ, ਕਹਿੰਦੇ ਸੀ ਮੈਂ ਆ ਜਾ। ਮੈਂ ਕਿਹਾ ਤੂੰ ਭਰਾਵਾ ਆਪਣੀ ਸਿਹਤ ਦਾ ਹਾਲ ਕਿ 5-4 ਦਿਨ ਹੋ ਗਏ ਤੁਰੇ ਫਿਰਦੇ ਆ, ਗਰਮੀ ਦੇ ਕਈ ਵਾਰੀ ਕਈ ਕੋਈ ਮਾੜੇ ਜਿਹੇ ਕਿਸੇ ਚੱਕਰ 'ਚ ਪੈ ਜਾਏ ਬੰਦਾ ਤੇ ਲੰਬਾ ਹੋ ਜਾਂਦਾ। ਡਾਕਟਰ ਨੇ ਕੰਪਲੀਟ ਬੈੱਡ ਰੈਸਟ ਦਾ ਕਿਹਾ, ਘਰੇ ਨੇ ਉਹ, ਰੈਸਟ ਕਰ ਰਹੇ ਨੇ। ਕਿਹਾ ਸੀ, ਹੁਣ ਵੀ ਫੋਨ ਆਇਆ ਮੇਰੇ, ਦੇਖ ਲਓ ਮਿਸ ਕਾਲਾਂ ਕਿੰਨੀ ਆ। ਤੇ ਮੈਂ ਉਹਨੂੰ ਕਿਹਾ ਵੀਰ ਤੂੰ ਕੋਈ ਗੱਲ ਨਹੀਂ, ਰੈਸਟ ਕਰ, ਕਿਉਂਕਿ ਸਾਡਾ ਪ੍ਰੋਗਰਾਮ ਪਹਿਲਾਂ 9:30 ਵਜੇ ਦਾ ਸੀ, ਪਰ ਬਾਬਾ ਜੀ ਦਾ ਪ੍ਰੋਗਰਾਮ ਕੋਈ ਪਹਿਲਾਂ ਹੋਰ ਸੀ, ਖੜੇ ਪੈਰ ਇਹਨਾਂ ਦਾ ਪ੍ਰੋਗਰਾਮ ਬਣਿਆ, ਇਸ ਕਰਕੇ ਲੇਟ ਹੋਣ ਕਰਕੇ, ਤੇ ਸੰਗਤ ਵੀ ਜ਼ਿਆਦੀ ਸੀ, ਹੁਣ ਬਹੁਤ ਸੰਗਤ ਘਟ ਗਈ, ਤੇ ਇਸੇ ਕਰਕੇ ਉਹ ਲੇਟ ਹੋਣ ਕਰਕੇ ਵੀ ਨਹੀਂ ਦੇਰ ਇੰਨੀ ਗਰਮੀ 'ਚ ਕਈ ਵਾਰੀ ਨਹੀਂ ਸਿਹਤ ਨਾ ਇਜਾਜ਼ਤ ਹੋਵੇ ਤੇ ਨਹੀਂ ਰਿਹਾ ਜਾਂਦਾ, ਇਸ ਕਰਕੇ ਨਹੀਂ ਆਏ।